ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲੰਘੇ ਦਿਨੀ ਆਪਣਾ ਇੱਕ ਸਪਸ਼ਟੀਕਰਨ ਕਹਿ ਦਈਏ, ਉਸ ਉਸ ਤੌਰ ਦਾ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇੱਕ ਮਹਿਲਾ ਦਾ ਜ਼ਿਕਰ ਹੁੰਦਾ ਹੈ। ਜਿਹੜੀਆਂ ਜਿਹੜੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ, ਬਹਿਰੀਨ ਇੱਕ ਮਹਿਲਾ ਨੂੰ ਲਿਜਾਣ ਦੇ ਇਲਜ਼ਾਮ ਲੱਗੇ, Virsa Singh Valtoha ਨੇ ਉਹਦੇ ਉੱਤੇ ਕੋਈ ਸਪਸ਼ਟੀਕਰਨ ਦਿੱਤਾ ਜਾਂ ਕਹਿ ਦਈਏ ਕਿ ਉਸ ਬਿਆਨ ਦਾ ਮੋੜਵਾਂ ਬਿਆਨ ਦਿੱਤਾ। Virsa Singh Valtoha ਈਵਨ ਇੱਕ ਫੋਟੋ ਵੀ ਕੱਢ ਕੇ ਲੈ ਆਏ, ਜਿਸ ਫੋਟੋ ਦੇ ਵਿੱਚ ਇੱਕ ਮਹਿਲਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਖੜੋਤੀ ਹੋਈ ਹੈ ਔਰ ਉਸ ਮਹਿਲਾ ਨੂੰ ਲੈ ਕੇ ਜਾਂ ਉਸ ਮਹਿਲਾ ਦਾ ਨਾਮ ਲੈ ਕੇ ਜਾਂ ਉਸ ਦੀ ਤਸਵੀਰ ਵਰਤ ਕੇ ਜਿਹੜਾ ਉਹ ਵੱਡਾ ਇਲਜ਼ਾਮ Virsa Singh Valtoha ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾਇਆ ਹੈ। ਔਰ Virsa Singh Valtoha ਨੇ ਕਈ ਗੱਲਾਂ ਆਪਣੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਸੰਬੰਧੀ ਕੀਤੀਆਂ ਨੇ। Virsa Singh Valtoha ਦਾ ਦਾਅਵਾ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਸੰਪਰਕ ਦੇ ਵਿੱਚ ਇਹ ਮਹਿਲਾ ਆਈ ਸੀ ਔਰ Virsa Singh Valtoha ਦਾ ਕਹਿਣਾ ਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਸ਼ਾਇਦ ਇਸ ਮਹਿਲਾ ਦਾ ਵਿਆਹ ਵੀ ਹੋਇਆ ਸੀ। ਨੌਜਵਾਨ ਮਹਿਲਾ ਆ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਤਸਵੀਰ ਦੇ ਵਿੱਚ ਦੱਸੀ ਜਾ ਰਹੀ ਹੈ Virsa Singh Valtoha ਵੱਲੋਂ। ਦਮਦਮਾ ਸਾਹਿਬ ਦੇ ਇੱਕ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਸੀ ਇਹ ਮਹਿਲਾ, ਇਹ ਵੀ Virsa Singh Valtoha ਨੇ ਦੱਸਿਆ। ਪਰ ਇਹ ਨਾਲ ਜ਼ਰੂਰ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਘਰ ਉਸ ਮਹਿਲਾ ਦਾ ਆਮ ਆਉਣਾ ਜਾਣਾ ਸੀਗਾ। ਦੋ ਵਾਰ ਬਹਿਰੀਨ ਵੀ Virsa Singh Valtoha ਦੇ ਬਕੌਲ ਗਿਆਨੀ ਹਰਪ੍ਰੀਤ ਸਿੰਘ ਇਸ ਮਹਿਲਾ ਨੂੰ ਲੈ ਕੇ ਗਏ ਔਰ ਇੱਥੋਂ ਤੱਕ ਕਿ Virsa Singh Valtoha ਨੇ ਇਹ ਵੀ ਗੱਲ ਕਹੀ ਹੈ ਕਿ ਸੰਗਤ ਨੂੰ ਇਹ ਦੱਸਦੇ ਰਹੇ ਕਿ ਉਹ ਮਹਿਲਾ ਉਹਨਾਂ ਦੀ ਕੁੜੀ ਹੈ, ਉਹਨਾਂ ਦੀ ਬੇਟੀ ਹੈ, ਉਹਨਾਂ ਦੀ ਧੀ ਵਰਗੀ ਹੈ। ਬਹਿਰੀਨ ਦੇ ਕੁਝ ਸੰਗਤਾਂ ਨੇ Virsa Singh Valtoha ਨੂੰ ਇਸ ਬਾਰੇ ਜਾਣਕਾਰੀ ਵੀ ਦਿੱਤੀ ਹੈ। Virsa Singh Valtoha ਇਸ ਗੱਲ ਦਾ ਵੀ ਦਾਅਵਾ ਕਰਦੇ ਆ। ਇਹ ਵੀ ਕਹਿੰਦੇ ਕਿ ਪਤਾ ਲੱਗਿਆ ਕਿ ਬੀਬੀ ਦਾ ਡਾਈਵੋਰਸ ਹੋ ਚੁੱਕਿਆ ਆ। ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਹੋਇਆ ਸੀ। Virsa Singh Valtoha ਦਾ ਦਾਅਵਾ ਹੈ ਕਿ ਇਸ ਮਹਿਲਾ ਦਾ ਡਾਈਵੋਰਸ ਵੀ ਹੋ ਚੁੱਕਿਆ ਹੈ, ਕਿਉਂਕਿ Virsa Singh Valtoha ਦੇ ਬਕੌਲ ਇਸ ਬੀਬੀ ਦੇ ਪਰਿਵਾਰ ਨੂੰ, ਯਾਨੀ ਕਿ ਸਹੁਰਾ ਪਰਿਵਾਰ ਨੂੰ, ਇਸ ਦੇ ਪਤੀ ਨੂੰ ਔਰ ਪਰਿਵਾਰਕ ਮੈਂਬਰਾਂ ਨੂੰ, ਬਾਕੀ ਸਹੁਰੇ ਦੇ ਜੀਆਂ ਨੂੰ, ਸਹੁਰੇ ਪਰਿਵਾਰ ਦੇ ਜੀਆਂ ਨੂੰ ਇਹ ਪਤਾ ਸੀ ਜਾਂ ਇਸ ਸਭ ਬਾਰੇ ਪਤਾ ਸੀ, ਤਾਂ ਕਰਕੇ ਤਲਾਕ ਹੋਇਆ Virsa Singh Valtoha ਦੇ ਬਕੌਲ। ਔਰ ਤਲਾਕ ਦੇ ਬਾਅਦ ਵੀ Virsa Singh Valtoha ਕਹਿੰਦੇ ਆ ਕਿ ਇਸ ਬੀਬੀ ਨੂੰ ਲੈ ਕੇ ਵਿਦੇਸ਼ ਜਾਂਦੇ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ। ਇਹ ਬਹੁਤ ਵੱਡੇ ਇਲਜ਼ਾਮ ਨੇ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਥਾਂ ਦੇ ਉੱਤੇ ਇਹ ਵੀ ਗੱਲ ਕਹੀ ਹੈ ਕਿ ਉਹ ਫੋਟੋ ਜਿਹੜੀ ਆ ਉਹ ਐਡਿਟ ਕਰਕੇ ਉਸ ਮਹਿਲਾ ਦੀ ਉਹਨਾਂ ਦੇ ਨਾਲ ਲਗਾਈ ਹੈ। ਪਰ Virsa Singh Valtoha ਇਹ ਵੀ ਕਹਿੰਦੇ ਆ ਕਿ ਉਹ ਸ਼ਰਤ ਲਾਉਣ ਨੂੰ ਤਿਆਰ ਨੇ ਕਿ ਜੇ ਇਹ ਸਿੱਧ ਕਰ ਦਿੱਤਾ ਜਾਵੇ ਕਿ ਇਹ ਫੋਟੋ ਐਡਿਟਡ ਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ Virsa Singh Valtoha ਨੇ ਬੇਹੱਦ ਵੱਡੇ ਖੁਲਾਸੇ ਕਰ ਦਿੱਤੇ ਨੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹਨਾਂ ਖੁਲਾਸਿਆਂ ਦੇ ਤੌਰ ਦੇ ਉੱਤੇ ਜਾਂ ਇਹਨਾਂ ਇਸ ਮਸਲੇ ਨੂੰ ਲੈ ਕੇ ਆਉਂਦੇ ਸਮੇਂ ਵਿੱਚ ਕੀ ਵਿਵਾਦ ਖੜਾ ਹੁੰਦਾ। ਜੋ ਵੀ ਹੋਏਗਾ ਉਹ ਵਕਤ ਤੇ ਮੁਨੱਸਰ ਹੈ। Virsa Singh Valtoha ਕੀ ਬੋਲੇ ਨੇ, ਆਓ ਸੁਣਦੇ ਹਾਂ।
ਇੱਕ ਹੋਰ ਝੂਠ, ਇੱਕ ਬੀਬੀ ਬਾਰੇ ਚਰਚੇ ਚੱਲਦੇ ਨੇ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਉਹ ਬੀਬੀ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਪਰਕ 'ਚ ਰਹੀ।
ਉਹ ਬੀਬੀ ਦਮਦਮਾ ਸਾਹਿਬ ਇੱਕ ਕਾਲਜ ਸੀਗਾ, ਉੱਥੇ ਅਸਿਸਟੈਂਟ ਪ੍ਰੋਫੈਸਰ ਵੀ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਉਹਦਾ ਆਮ ਹੀ ਆਉਣ ਜਾਣ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਦੋ ਹਜ਼ਾਰ ਉੱਨੀ ਚ ਵੀ ਤੇ ਉਸ ਤੋਂ ਬਾਅਦ ਵੀ ਉਹਨੂੰ ਬਹਿਰੀਨ ਲੈ ਕੇ ਜਾਂਦੇ ਰਹੇ ਤੇ ਦੱਸਦੇ ਕੀ ਰਹੇ ਕਿ ਮੇਰੀ ਪੀਏ ਆ। ਹੁਣ ਸੰਗਤ ਨੂੰ ਕੀ, ਸੰਗਤ ਦੇ ਸਾਹਮਣੇ ਤੇ ਹੋਣਾ ਕਿ ਸ਼ਾਇਦ ਪੀਏ ਹੀ ਆ। ਉਹ ਗੱਲਾਂ ਜਿਹੜੀਆਂ ਨੇ ਆਸਤਾ ਆਸਤਾ ਨੰਗੀਆਂ ਹੋਈਆਂ, ਇੱਥੋਂ ਤੱਕ ਕਿ ਬਹਿਰੀਨ ਦੇ ਕੁਝ ਗੁਰਮੁਖਾਂ ਨੇ, ਕੁਝ ਬੀਬੀਆਂ ਨੇ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਿੱਛੇ ਜੇ ਬਹਿਰੀਨ ਗਏ ਹੈ, ਇਹ ਬਹਿਰੀਨ ਵਾਲਿਆਂ ਦੇ ਦੱਸਣ ਮੁਤਾਬਕ ਹੈ, ਕਿੰਨੀ ਕੁ ਗੱਲ ਸਹੀ ਹੈ, ਮੈਨੂੰ ਖੁਦ ਉਹਨਾਂ ਫੋਨ ਤੇ ਦੱਸਿਆ ਕਿ ਅਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਪੁੱਛਿਆ ਕਿ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਪੀਏ ਜਿਹੜੀ ਇੱਕ ਬੀਬੀ ਰੱਖੀ ਹੈ, ਕਿ ਪੀਏ ਬੀਬੀ ਰੱਖੀ ਜਾ ਸਕਦੀ? ਉਹਨਾਂ ਦੇ ਮੁਤਾਬਕ ਹੈ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਨਹੀਂ, ਸਿੰਘ ਸਾਹਿਬਾਨ ਦੇ ਨਾਲ ਕੋਈ ਬੀਬੀ ਨਹੀਂ ਹੁੰਦੀ, ਕੋਈ ਪੀਏ ਨਹੀਂ ਹੁੰਦੀ। ਤੇ ਹੁਣ ਉਸ ਬੀਬੀ ਨੂੰ ਲੈ ਕੇ ਜਿਹੜੀ ਚਰਚਾ ਚੱਲੀ, ਜਿਹੜੇ ਪ੍ਰਗਟਾਵੇ ਹੋਏ, ਤੇ ਦੋ ਹਜ਼ਾਰ ਉੱਨੀ ਤੋਂ ਇਹਨਾਂ ਦਾ ਸੰਪਰਕ ਸੀਗੀ, ਤੇ ਜੋ ਪਤਾ ਲੱਗਾ ਕਿ ਉਹਦੇ ਉਹਨੂੰ ਲੈ ਕੇ ਜਿਹੜਾ ਆ ਵਿਦੇਸ਼ਾਂ 'ਚ ਜਾਂਦੇ ਰਹੇ। ਨੌਜਵਾਨ ਬੀਬੀ ਹੈ, ਦੋ ਹਜ਼ਾਰ ਉੱਨੀ 'ਚ ਵਿਆਹ ਹੋਇਆ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਕੁ ਉਮਰ ਹੋਊਗੀ। ਹੁਣ ਉਹਦੇ ਬਾਰੇ ਜਥੇਦਾਰ ਹੋਰੀਂ ਕੀ ਕਹਿੰਦੇ ਐ, ਇੱਕ ਫੋਟੋ ਹੈ ਬੀਬੀ ਜੀ ਦੀ, ਇਹਦੇ ਵਿੱਚ ਪੀਲਾ ਸੂਟ ਪਾਇਆ ਆ ਬੀਬੀ ਜੀ ਨੇ ਤੇ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬਿਲਕੁਲ ਖੜੋਤੀ ਹੈ। ਤੇ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੋਲਦਿਆਂ ਹੋਇਆਂ ਸ਼ਾਇਦ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਝੂਠ ਕੀ ਬੋਲਦੇ ਆ ਕਿ ਇੱਕ ਫੋਟੋ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਬੀਬੀ ਨੂੰ ਮੇਰੇ ਨਾਲ ਖੜਿਆ ਦਿਖਾਇਆ ਗਿਆ, ਉਹ ਫੋਟੋ ਐਡਿਟ ਕੀਤੀ ਗਈ ਹੈ। ਲੈ ਗਿਆਨੀ ਹਰਪ੍ਰੀਤ ਸਿੰਘ ਜੀ, ਸਭ ਕੁਝ ਛੱਡ ਦੇ, ਸੱਜੇ ਦੀਆਂ, ਖੱਬੇ ਦੀਆਂ, ਢਾਕੇ ਦੀਆਂ, ਬੰਗਾਲੇ ਦੀਆਂ, ਤੂੰ ਇਸੇ ਗਲਤੀ ਆ ਜਾ ਜੇ ਸਾਬਤ ਕਰ ਦੇ ਕਿ ਉਹ ਫੋਟੋ ਐਡਿਟ ਹੈ। ਆ ਦੇਖੋ ਕਿ ਜਦੋਂ ਇਹ ਕਹਿੰਦੇ ਸੀ ਕਿ ਇਹ ਜਿਹੜੀ ਫੋਟੋ ਹੈ ਇਹ ਐਡਿਟ ਕੀਤੀ ਹੋਈ ਹੈ, ਤੇ ਐਡਿਟ ਵਾਲੀ ਨਹੀਂ ਤੇਰੀ ਆਈ ਵਿੱਚ ਹੈਂ, ਹੈ ਨਹੀਂ, ਹੈ ਨਹੀਂ ਗੀ। ਅੱਛਾ ਉਹ ਨਹੀਂ ਆਈ, ਇਹ ਹੈਗੀ ਸੀ, ਹੈਗੀ ਸੀ।
ਉਹ ਫੋਟੋ ਜਿਹੜੀ ਆ, ਇਹਨਾਂ ਨੇ ਕਿਹਾ ਸੀਗਾ ਐਡਿਟ ਹੈ, ਤੇ ਆ ਲਓ ਜੀ, ਆਹ ਫੋਟੋ ਵੀ ਹੈ ਤੇ ਆਹ ਉਹਦੀ ਵੀਡੀਓ ਬਣਾਈ ਹੋਈ ਹੈ ਜਦੋਂ ਇਹ ਕਹਿੰਦੇ ਆ ਕਿ ਫੋਟੋ ਐਡਿਟ ਕੀਤੀ ਹੋਈ ਹੈ।
ਫਲਾਈਟ ਇੱਕੋ ਸੀ, ਲੇਕਿਨ ਮੈਂ ਬਿਜ਼ਨਸ ਸੀ ਸੀ ਉਹ ਇਕਨੋਮਿਕ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਂਗਾ
ਇਹ ਕਹਿੰਦੇ ਆ ਕਿ ਮੈਂ ਬਿਜ਼ਨਸ ਕਲਾਸ ਸੀਗਾ ਤੇ ਉਹ ਇਕਨੋਮੀ ਕਲਾਸ ਸੀਗੀ। ਤੇ ਮੈਂ ਇਹ ਵੀ ਦੱਸਦਾ ਕਿ ਟਿਕਟਾਂ ਦੋ ਆਈਆਂ ਸੀ ਪਹਿਲੋਂ ਪ੍ਰਬੰਧਕਾਂ ਵੱਲੋਂ, ਇੱਕ ਬਿਜ਼ਨਸ ਕਲਾਸ ਦੀ ਜਥੇਦਾਰ ਹੋਰਾਂ ਦੀ ਤੇ ਬੀਬੀ ਦੀ ਇਕਨੋਮੀ ਦੀ ਸੀ। ਤੇ ਜਥੇਦਾਰ ਸਾਹਿਬ ਹੋਰਾਂ ਟਿਕਟ ਵਾਪਸ ਕੀਤੀ, ਕਹਿੰਦੇ ਨਹੀਂ ਬੀਬੀ ਦੀ ਵੀ ਬਿਜ਼ਨਸ ਦੀ ਕਰਾਓ, ਫਿਰ ਬਿਜ਼ਨਸ ਵਾਲੀ 'ਚ ਹੀ ਲੈ ਕੇ ਗਏ।
ਕਿ ਉਹ ਸਾਰਾ ਸਪਸ਼ਟ ਕਰ ਕਿ ਅਸੀਂ ਇਕੱਠੇ ਰਹੇ ਸੀ। ਇਹ ਬਹਿਰੀਨ ਦੀ ਸੰਗਤ ਭਲੀ ਭਾਂਤ ਜਾਣਦੀ ਹੈ ਉਹ ਕਿੱਥੇ ਸੀ, ਮੈਂ ਕਿੱਥੇ ਸੀ। ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਅਲੀ ਪੇਜ ਬਣਾਇਆ ਗਿਆ।
ਆ ਹੁਣ ਤੁਸੀਂ ਦੱਸ ਦਿਓ ਕਿ ਕਿ ਇਹ ਫੋਟੋ ਐਡਿਟ ਕੀਤੀ ਗਈ ਹੈ, ਇਹ ਵੀ ਝੂਠ।
ਫਲਾਈਟ ਇੱਕੋ ਸੀ।
ਹੁਣ ਅਗਲੇ ਬੰਨੇ ਕੀ ਕਹਿੰਦੇ ਆ, ਕੱਲ ਕੀ ਕਿਹਾ ਇਹਨਾਂ ਨੇ ਕਿ ਕਹਿੰਦੇ ਵੀ ਜਿਹੜੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਤੇ ਬਹਿਰੀਨ ਦੀ ਸੰਗਤ ਨੂੰ ਤੇ ਪੁੱਛ ਲੈਂਦੇ। ਤੇ ਬਹਿਰੀਨ ਦੀ ਸੰਗਤ ਨੇ ਇਹ ਮਹੀਨਾ ਪਹਿਲਾਂ ਇੱਕ ਅਰਜ਼ੀ ਲਿਖ ਕੇ ਘੱਲੀ ਸੀ ਸ਼੍ਰੋਮਣੀ ਕਮੇਟੀ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਿਹੜੀ ਕਿ ਨੱਪ ਦਿੱਤੀ ਗਈ। ਚਲ ਮੈਂ ਮੰਨ ਲਿਆ ਸ਼੍ਰੋਮਣੀ ਕਮੇਟੀ ਤੇ ਨੱਪ ਲੂਗੀ, ਦੂਜੇ ਬੰਨੇ ਤੇ ਤੁਹਾਡੇ ਹਮਾਇਤੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ, ਉਹਨਾਂ ਵੀ ਨੱਪ ਲਈ ਹੈ, ਉਹ ਵੀ ਝੂਠ, ਕੋਈ ਚਿੱਠੀ ਨਹੀਂ। ਬਹਿਰੀਨ ਦੀ ਸੰਗਤ ਕੂਕ ਕੂਕ ਕੇ ਕਹਿੰਦੀ ਹੈ ਇਹ ਬੀਬੀ ਨੂੰ ਨਾਲ ਲਈ ਫਿਰਦੇ ਰਹੇ ਆ। ਤੇ ਆਹ ਵੇਖੋ ਜਿਹੜਾ ਕੱਲ ਝੂਠ ਬੋਲਿਆ ਕਿ ਬਹਿਰੀਨ ਦੀ ਸੰਗਤ ਨੇ ਇੱਕ ਮਹੀਨਾ ਪਹਿਲਾਂ ਚਿੱਠੀ ਲਿਖੀ ਸੀ, ਜੇ ਲਿਖੀ ਸੀ ਤਾਂ ਪ੍ਰਗਟ ਕਰ ਦੇਣੀ ਸੀ, ਇੱਕ ਕਾਪੀ ਤੁਹਾਡੇ ਕੋਲੇ ਵੀ ਹੋਣੀ ਹੈ,
ਪ੍ਰਬੰਧਕਾਂ ਨੂੰ ਤਾਂ ਪੁੱਛ ਲਓ। ਉੱਥੇ ਜਿਹੜੇ ਗੁਰਦੁਆਰੇ ਛੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ ਗਿਆਨੀ ਹਰਪ੍ਰੀਤ ਸਿੰਘ ਆਏ ਹੈ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ।
ਠੀਕ ਹੈ ਜੀ। ਹੁਣ ਉਹ ਚਿੱਠੀ ਦਿਖਾ ਦੇਣ ਜਿਹੜੀ ਮਹੀਨਾ ਪਹਿਲਾਂ ਲਿਖੀ ਸੀ, ਉਹ ਵੀ ਝੂਠ, ਵੀ ਚੱਲਣ ਦਿਓ। ਹੁਣ ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਇਹ ਕਹਿੰਦੇ ਕਿ ਮੈਂ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋਇਆ। ਹੁਣ ਪਤਾ ਨਹੀਂ ਉਹ ਕਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਸਾਹਮਣੇ ਪੇਸ਼ ਹੋਇਆ। ਆਹ ਪੰਜਾਂ ਪਿਆਰਿਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਆ, ਜਿਨ੍ਹਾਂ ਨੇ ਲਿਖ ਕੇ ਕਮੇਟੀ ਨੂੰ ਦਿੱਤਾ ਆ ਕਿ ਸਾਨੂੰ ਜਿਹੜਾ ਆ ਕੋਈ ਚਿੱਤ ਚੇਤਾ ਨਹੀਂ ਸੀ ਤੇ ਜਥੇਦਾਰ ਸਾਹਿਬ ਨੇ ਆਪਦੇ ਨਿਵਾਸ ਤੇ ਬੁਲਾਇਆ। ਸਾਡੇ ਵੱਲੋਂ ਬੁਲਾਉਣ ਦਾ ਕਾਰਨ ਪੁੱਛਣ ਤੇ ਸਾਨੂੰ ਨਹੀਂ ਦੱਸਿਆ ਗਿਆ ਤੇ ਕਹਿੰਦੇ ਤਖਤ ਸਾਹਿਬ ਤੇ ਜਾਣਾ ਹੈ। ਤਖਤ ਸਾਹਿਬ ਤੇ ਗਏ, ਅਸੀਂ ਬੈਠ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਚੱਲਦੇ ਕੀਰਤਨ ਦਾ ਜਿਹੜਾ ਲਗਾਤਾਰ ਚੱਲ ਰਿਹਾ ਸੀ, ਉਹਦਾ ਚੱਲਦਾ ਸ਼ਬਦ ਸਮਾਪਤ ਹੋਣ ਤੇ ਦੂਜਾ ਸ਼ਬਦ ਸਟਾਰਟ ਹੁੰਦਾ ਤੇ ਮਾਈਕ ਫੜ ਕੇ ਨਿੱਜੀ ਭਾਸ਼ਣ ਦੇਣਾ ਸ਼ੁਰੂ ਕਰ ਦਿੱਤਾ ਤੇ ਇਸ਼ਾਰੇ ਦੇ ਨਾਲ ਸਾਨੂੰ ਖੜਾ ਕਰ ਲਿਆ। ਉਹ ਕਹਿੰਦੇ ਆ ਕਿ ਇਹ ਉਚਿਤ ਨਹੀਂ, ਇਹ ਮਰਿਆਦਾ ਭੰਗ ਆ। ਤੇ ਜਥੇਦਾਰ ਸਾਹਿਬ, ਸਿੰਘ ਸਾਹਿਬਾਨ, ਤੁਸੀਂ ਪੰਜ ਪਿਆਰਿਆਂ ਦੇ ਪੇਸ਼ ਥੋੜੀ ਹੋਏ ਜੇ। ਪੰਜ ਪਿਆਰਿਆਂ ਨੂੰ ਹੁਕਮ ਕਰਕੇ ਤੁਸਾਂ ਆਪਣੇ ਸਾਹਮਣੇ ਖੜਿਆਂ ਕੀਤਾ।